ਐਮਐਲਏ ਦੀ ਗੱਡੀ ਨਾ ਐਨੀ ਦੂਰ ਮੈਂ ਨਹੀਂ ਖੜਾ ਮੇਰੇ ਨਾਲ ਬਹੁਤ ਤੁਹਾਨੂੰ ਚਾਵੇ ਐਨੀ ਦੂਰ ਨੇ ਸਾਡੀ ਗੱਡੀ ਆ ਠੀਕ ਆ ਕਿਹੜੇ ਐਮਐਲਏ ਦੀ ਗੱਡੀ ਦੱਸੋ ਕਿਹੜੇ ਬੰਦੇ ਸਾਡੀ ਗੱਡੀ ਆ ਐਮਐਲਏ ਜੀਵਨ ਦੋਧਾ ਹਸਬੰਦ ਆ ਮੈਂ ਕੋਈ ਗੱਲ ਨਹੀਂ ਐਮਐਲਏ ਜੀਵਨ ਦੋਧਾ ਹਸਬੰਦ ਆ ਮਸਤੀ ਹਰ ਉਹ ਪੱਪਾ ਸੀ ਕਰੋਗੇ ਨਹੀਂ ਕਰਦੇ ਤੇ ਮਸਤੀ ਕਰੋਗੇ ਮੇਰਾ ਵੀ ਕੰਮ ਕਰੋ ਫੂਲ ਕੁਝ ਨੂੰ ਕਰਨਾ ਬਦਮਾਸ਼ੀ ਕਰੋ ਕਰੋ ਦੋਧਾ ਹਸਬੰਦ ਆ ਨਹੀਂ ਨਹੀਂ ਬਦਮਾਸ਼ੀ ਕਰਦੇ ਉਹ ਬੰਦਾ ਗਲਤ ਕਰਦਾ ਪਿਆ ਨਾ ਹੋਰ ਨਹੀਂ ਸੋਸ਼ਲ ਮੀਡੀਆ ਤੋਂ ਕਰੋ ਤੁਸੀਂ ਇਹ ਨਹੀਂ ਕਰੋ ਇਹ ਕਿਵੇਂ ਲੱਗੇ ਬਦਮਾਸ਼ੀ ਕਰਦੇ ਬਦਮਾਸ਼ੀ ਕੌਣ ਕਰਦਾ ਬਦਮਾਸ਼ੀ ਤੁਸੀਂ ਕਰਦੇ ਕੋਈ ਕੋਈ ਗੱਲ ਨਹੀਂ ਬੋਲੋ ਨਹੀਂ ਖੜੇ ਹੋ ਫਿਰ ਤੇ ਅੱਜਾਂ ਦੀ ਗੱਲ ਤੇ ਤੁਸ ਜਾਰ ਕਰਦੇਗੀ ਬਈ ਉਹ ਲੈ ਬਾਈ ਕੰਮ ਆ ਦੀ ਮਨ ਜੋ ਦਿਖਾਣੇ ਦੀ ਭਲਾਣਾ ਭਲਾਣਾ ਥੋੜਾ ਬੋਧ ਦੇਖ ਲਓ ਤੁਸੀਂ ਵੀਡੀਓ ਬਣਾ ਲਈ ਤੁਹਾਡੇ ਬਣਾਓ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਤੁਸੀਂ ਦੇਖੋ ਨਾ ਕੋਈ ਆਪਣਾ ਬੋਲਣਾ ਵੇਖੋ ਕਿੱਦਾਂ ਬੋਲਦੇ ਫਿਰ ਕੋਈ ਗੱਲ ਬੋਲਦੇ ਆਪਾਂ ਬੋਲਦੇ ਆ ਰੌਂਗ ਸਾਈਡ ਪਈਸਾ ਬਾਪਾ ਗਲਤ ਸਾਈਡ ਆਪਾਂ ਰਿਹਾ ਸਰਦਾਰ ਜੀ ਆਪਾਂ ਗਲਤ ਪਾ ਰਿਹਾ ਰੌਂਗ ਸਾਈਡ ਤੁਸੀਂ ਦੇਖੋ ਵੀ ਜਾਮ ਲੱਗਾ ਸੀ ਪਿੱਛੇ ਸਾਰਾ ਜੀ ਪਿੱਛੇ ਸਾਰਾ ਜਸਾ ਦਾ ਪੁੱਲਾ ਸਾਰਾ ਖੁਲਾ ਆਈ ਇੰਨਾ ਕਿ ਪਿੱਛੇ ਕਰਨ ਦੀ ਬਜਾਏ